ਵੱਡੇ ਸੜਕ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਸਕੂਲੀ ਬੱਸ ਆ ਜਿਹੜੀ ਉਹ ਫਲਾਈਓਵਰ ਦੇ ਡਿਵਾਈਡਰ ਉੱਤੇ ਚੜ੍ਹੀ ਨਜ਼ਰ ਆ ਰਹੀ ਹੈ। ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਨੋਇਡਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੋਂ ਦੇ ਐਲੀਵੇਟਡ ਰੋਡ ਦੇ ਉੱਤੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਆ ਜਿਹੜੀ ਉਹ ਫਲਾਈਓਵਰ ਦੇ ਉੱਤੇ ਚੜ੍ਹ ਜਾਂਦੀ ਹੈ। ਤਾਂ ਬੱਸ ਦਾ ਅੱਗੇ ਵਾਲਾ ਹਿੱਸਾ ਹੈ ਜਿਹੜਾ ਉਹ ਫਲਾਈਓਵਰ ਦੇ ਉੱਤੇ ਲਟਕਦਾ ਹੋਇਆ ਦਿਖਾਈ ਦੇ ਰਿਹਾ ਹੈ। ਜਾਣਕਾਰੀ ਮੁਤਾਬਕ ਬੱਸ ਦੇ ਵਿੱਚ ਕੇਵਲ ਡਰਾਈਵਰ ਅਤੇ ਕੰਡਕਟਰ ਸਵਾਰ ਸਨ, ਜਿਸ ਕਰਕੇ ਵੱਡੇ ਨੁਕਸਾਨ ਤੋਂ ਬਚਾਅ ਹੋ ਗਿਆ। ਤਾਂ ਅਗਰ ਇਸ ਬੱਸ ਦੇ ਵਿੱਚ ਸਕੂਲੀ ਬੱਚੇ ਵੀ ਸਵਾਰ ਹੁੰਦੇ ਤਾਂ ਕੋਈ ਵੱਡਾ ਨੁਕਸਾਨ ਆ ਜਿਹੜਾ ਉਹ ਹੋ ਸਕਦਾ ਸੀ। ਤਾਂ ਨੋਇਡਾ ਦੇ ਸੈਕਟਰ 18 ਤੋਂ 62 ਨੂੰ ਜਾਂਦੇ ਹੋਏ ਐਲੀਵੇਟਰ ਰੋਡ ਦੇ ਉੱਤੇ ਇਹ ਪੂਰਾ ਹਾਦਸਾ ਜਿਹੜਾ ਹੋਇਆ ਏ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਇੱਕ ਬੱਸ ਆ ਜਿਹੜੀ ਉਹ ਇੱਕ ਹਾਈਵੇ ਦੇ ਉੱਤੇ ਬਣੇ ਹੋਏ ਫਲਾਈਓਵਰ ਦੇ ਉੱਤੇ ਲਟਕੀ ਹੋਈ ਹੈ। ਬੱਸ ਦਾ ਅੱਗੇ ਵਾਲਾ ਕਾਫੀ ਜ਼ਿਆਦਾ ਹਿੱਸਾ ਹੈ ਜਿਹੜਾ ਉਹ ਫਲਾਈਓਵਰ ਉੱਤੇ ਲਟਕਿਆ ਹੋਇਆ ਏ ਅਤੇ ਨਾਲ ਹੀ ਬੱਸ ਦਾ ਕਾਫੀ ਜ਼ਿਆਦਾ ਨੁਕਸਾਨ ਇਸ ਹਾਦਸੇ ਦੇ ਵਿੱਚ ਹੋਇਆ ਏ। ਦੇਖਣ ਨੂੰ ਬੱਸ ਵੀ ਨਵੀਂ ਲੱਗ ਰਹੀ ਹੈ। ਤਾਂ ਵੱਡਾ ਸੜਕ ਹਾਦਸਾ ਜਿਹੜਾ ਉੱਥੇ ਹੋਇਆ ਇਹ ਹਾਦਸੇ ਤੋਂ ਬਾਅਦ ਉੱਥੇ ਇੱਕ ਵੱਡਾ ਟ੍ਰੈਫਿਕ ਜਾਮ ਲੱਗ ਗਿਆ, ਕਿਉਂਕਿ ਨੋਇਡਾ ਵਰਗੇ ਸ਼ਹਿਰ ਦੇ ਵਿੱਚ ਪਹਿਲਾਂ ਹੀ ਟ੍ਰੈਫਿਕ ਕਾਫੀ ਜ਼ਿਆਦਾ ਏ। ਅਗਰ ਉੱਥੇ ਕੋਈ ਅਜਿਹੀ ਘਟਨਾ ਵਾਪਰ ਜਾਵੇ ਤਾਂ ਕਈ ਕਿਲੋਮੀਟਰ ਲੰਬਾ ਜਾਮ ਲੱਗਣਾ ਕੋਈ ਵੱਡੀ ਗੱਲ ਨਹੀਂ ਹੈ। ਤਾਂ ਲਗਾਤਾਰ ਸੜਕ ਹਾਦਸੇ ਨੇ ਜਿਹੜੇ ਉਹ ਵਾਪਰ ਰਹੇ ਨੇ, ਚਾਹੇ ਉਹ ਲਾਪਰਵਾਹੀ ਦੇ ਨਾਲ ਵਾਪਰਿਆ ਹੋਇਆ ਹਾਦਸਾ ਹੋਵੇ ਜਾਂ ਫਿਰ ਮਸ਼ੀਨਰੀ ਦੇ ਕਿਸੇ ਫੇਲ ਕਰਕੇ ਵਾਪਰਿਆ ਹੋਇਆ ਹਾਦਸਾ ਹੋਵੇ। ਆਏ ਦਿਨ ਸੜਕਾਂ ਉੱਤੇ ਲੋਕ ਨੇ ਜਿਹੜੇ ਉਹ ਵੱਡੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ। ਹਾਲਾਂਕਿ ਕਈ ਹਾਦਸਿਆਂ ਨੂੰ ਰੋਕਿਆ ਜਾ ਸਕਦਾ ਹੈ ਕਿ ਅਗਰ ਡਰਾਈਵਰ ਅਣਗਹਿਲੀ ਨਾ ਕਰੇ ਤਾਂ ਸੜਕ ਹਾਦਸੇ ਨੂੰ ਹੋਣ ਤੋਂ ਰੋਕਿਆ ਜਾ ਸਕਦਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ।